ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕਉ ਸੁਭ ਰਸਨਾ, ਦੀਜੈ ਪ੍ਰਾਨ ਅਕੋਰ। ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪਹਿ ਆਪ ਵੇਚਾਈ। ਦਰਸ਼ਨ ਹਰ ਦੇਖਣ ਕੈ ਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਖਾਲਸਾ, ਗੁਰੂ ਸਾਧ ਸੰਗਤ ਜੀਓ, ਵੱਡੇ ਭਾਗ ਹਨ ਸਤਿਗੁਰਾਂ ਦੀ ਪਵਿੱਤਰ ਹਜ਼ੂਰੀ ਅੰਦਰ ਜੁੜ ਕਰਕੇ ਸਤਿਗੁਰਾਂ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਆਪ ਜੀ ਭਰ ਰਹੇ ਹੋ। ਹਰ ਇੱਕ ਸਿੱਖ ਹਮੇਸ਼ਾ ਸਰਬੱਤ ਦੇ ਭਲੇ ਲਈ ਜਾਚਨਾ ਕਰਦਾ ਹੈ। ਸਾਡੀ ਅਰਦਾਸ ਵਿੱਚ ਸਭ ਤੋਂ ਪਹਿਲੀ ਜਾਚਨਾ ਸਮੁੱਚੇ ਪੰਥ ਸਰਬੱਤ ਖਾਲਸਾ ਜੀ ਵੱਲੋਂ ਕੀਤੀ ਜਾਂਦੀ ਹੈ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿੱਤ ਆਵੇ। ਅਰਦਾਸੀਆ ਕੋਈ ਵੀ ਹੋਵੇ, ਉਹ ਸਰਬੱਤ ਖਾਲਸਾ ਜੀ ਦਾ ਪ੍ਰਤੀਨਿਧ ਹੋ ਕਰਕੇ ਅਰਦਾਸ ਕਰ ਰਿਹਾ ਹੁੰਦਾ ਹੈ। ਸਿੱਖ ਧਰਮ ਵਿੱਚ ਉਚੇਰੀ ਪੁਜਾਰੀ ਸ਼੍ਰੇਣੀ ਕੋਈ ਨਹੀਂ ਹੈ, ਇਸ ਲਈ ਹਰ ਕੋਈ ਅਰਦਾਸ ਕਰ ਸਕਦਾ ਹੈ। ਇੱਕ ਬੱਚਾ ਵੀ ਅੱਗੇ ਹੋ ਕੇ ਸੰਗਤ ਵੱਲੋਂ ਅਰਦਾਸ ਕਰਨ ਦਾ ਹੱਕ ਰੱਖਦਾ ਹੈ। ਇਸ ਲਈ ਸਿੱਖ ਧਰਮ ਨਾਲ ਸੰਬੰਧ ਰੱਖਣ ਵਾਲਾ ਹਰ ਸਿੱਖ ਬੱਚੇ ਲਈ ਅਰਦਾਸ ਕੰਠ ਕਰਨਾ ਜਿਹੜੀ ਹੈ ਉਹ ਲਾਜ਼ਮੀ ਹੈ, ਕਿਉਂਕਿ ਉਹ ਖਾਲਸਾ ਬਰਾਦਰੀ ਦਾ ਸਦੱਸ ਹੈ। ਇਸ ਨਾਤੇ ਸਰਬੱਤ ਖਾਲਸਾ ਦਾ ਪ੍ਰਤੀਨਿਧ ਹੋ ਕਰਕੇ ਪ੍ਰਤੀਨਿਧਤਾ ਕਰਨ ਦਾ ਹਰ ਇੱਕ ਬੱਚਾ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਇੱਕ ਵਿਅਕਤੀ ਜਿਹੜਾ ਹੈ ਉਹ ਸਰਬੱਤ ਦਾ ਭਲਾ ਮੰਗਣ ਲਈ ਅਰਦਾਸ ਕਰਨ ਦਾ ਅਧਿਕਾਰੀ ਹੈ। ਸਾਡੀ ਏਕਤਾ ਦਾ ਸੋਮਾ ਇੱਕ ਅਕਾਲ ਉੱਪਰ ਸਾਡਾ ਭਰੋਸਾ, ਇੱਕ ਸ਼ਬਦ ਗੁਰੂ ਸਾਡਾ ਏਤਕਾਦ ਹੈ। ਇੱਕ ਸ਼ਬਦ ਗੁਰੂ ਦੀ ਟੇਕ। ਅਸੀਂ ਸਾਰੇ ਇੱਕ ਪਿਤਾ ਔਰ ਇੱਕ ਪਵਿੱਤਰ ਮਾਤਾ ਦੀ ਔਲਾਦ ਹਾਂ।
ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਔਰ ਸਾਡੀ ਮਾਂ ਮਾਤਾ ਸਾਹਿਬ ਕੌਰ ਜੀ, ਇਹ ਕੌਮ ਦੋ ਨਿਰਮਲ ਆਤਮਾਵਾਂ ਦੇ ਅਦੁੱਤੀ ਸੰਜੋਗ ਤੋਂ ਪੈਦਾ ਹੋਈ। ਪਹਿਲੀ ਵਾਰ ਇਸ ਨੇ ਹਿੰਦੁਸਤਾਨ ਵਿੱਚ ਕੌਮੀਅਤ ਦਾ ਅਹਿਸਾਸ ਜਗਾਇਆ। ਇਸ ਕੌਮ ਨੇ ਵਰ੍ਹਿਆਂ ਵਿੱਚ ਹੀ ਇੱਕ ਗੌਰਵਮਈ ਕੌਮੀ ਵਿਰਸਾ ਜਿਹੜਾ ਸੀ ਉਹ ਕਾਇਮ ਕਰ ਦਿੱਤਾ। ਸੁੱਚੀਆਂ ਰਵਾਇਤਾਂ ਤੇ ਉੱਚੀ ਪਰੰਪਰਾ ਦਾ ਇੱਕ ਅਮੀਰ ਵਿਰਸਾ ਜੋ ਸਿੱਖ ਧਰਮ ਹੈ, ਜਿਸ ਦਾ ਸਾਰ ਅੰਸ਼ ਅਸੀਂ ਅਰਦਾਸ ਵਿੱਚ ਪੜ੍ਹਦੇ ਹਾਂ ਔਰ ਅਰਦਾਸ ਦੇ ਵਿੱਚ ਸਿੱਖ ਧਰਮ ਦਾ ਜਿਹੜਾ ਸਾਰ ਅੰਸ਼ ਹੈ, ਸਮੁੱਚਾ ਵਿਰਸਾ, ਇੱਕ ਅਮੀਰ ਵਿਰਸਾ ਜਿਹੜਾ ਹੈ ਉਹ ਸਾਂਭਿਆ ਹੋਇਆ ਹੈ, ਸਮਾਇਆ ਹੋਇਆ ਹੈ, ਜੋ ਨਿਤ ਅਰਦਾਸ ਵਿੱਚ ਜੁੜਨ ਵਾਲੇ ਸਰਬੱਤ ਖਾਲਸਾ ਜੀ ਨੂੰ ਆਪਣੇ ਬਿਰਦ ਵੱਲੋਂ ਸੁਚੇਤ ਕਰਦਾ ਹੈ। ਵਾਸੀ ਅਸੀਂ ਅਨੰਦਪੁਰ ਸਾਹਿਬ ਦੇ ਹਾਂ, ਨਾਨਕੇ ਖਾਲਸੇ ਦੇ ਗੁਰੂ ਕੇ ਲਾਹੌਰ। ਸਰਬੱਤਰ ਖਾਲਸਾ ਜਿਹੜਾ ਹੈ ਸ੍ਰੀ ਅਨੰਦਪੁਰ ਸਾਹਿਬ ਦਾ ਵਾਸੀ ਹੈ। ਇਸ ਕਰਕੇ ਅਸੀਂ ਇੱਕ ਹੀ ਨਹੀਂ, ਇੱਕ ਦਿਸਦੇ ਵੀ ਹਾਂ, ਸਾਡਾ ਰੂਪ ਇੱਕ ਹੈ, ਸਾਡਾ ਬਾਣਾ ਇੱਕ ਹੈ, ਦਾੜ੍ਹੇ ਤੇ ਦਸਤਾਰ ਦਾ ਦੀਦਾਰ ਇੱਕ ਹੈ। ਏਕੇ ਦੀ ਭਾਵਨਾ ਨੂੰ ਕਾਇਮ ਰੱਖਣਾ ਤੇ ਜ਼ਿੰਦਗੀ ਵਿੱਚ ਕਮਾ ਕੇ ਦਿਖਾਣਾ ਸਾਡਾ ਧਰਮ ਹੈ। ਇਹ ਸਾਡੇ ਕੌਮੀ ਅਸਤਿਤਵ ਦੀ ਬੁਨਿਆਦ ਸ਼ਰਤ ਹੈ। ਇਸ ਅੰਦਰ ਇੱਕ ਕੇਂਦਰ ਨਾਲ ਜੁੜਨਾ ਵੀ ਸ਼ਾਮਲ ਹੈ। ਸਾਡਾ ਕੇਂਦਰੀ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਹੈ ਔਰ ਜਦੋਂ ਅਸੀਂ ਇੱਕ ਕੇਂਦਰ ਨਾਲ ਜੁੜਾਂਗੇ, ਇਸ ਵਿੱਚ ਸ਼ਾਮਲ ਹੋਵਾਂਗੇ, ਕਿਸੇ ਕਿਸਮ ਦੀ ਧੜੇਬੰਦੀ ਦੀ ਜਿਹੜੀ ਹੈ ਉਹ ਸਾਡੇ ਅੰਦਰ ਇਹ ਹੰਗਤਾ ਨਹੀਂ ਰਹੇਗੀ। ਹਰ ਇੱਕ ਸਿੱਖ ਜਿਹੜਾ ਹੈ ਇੱਕ ਕੇਂਦਰ ਨਾਲ ਜੁੜਿਆ ਹੋਇਆ। ਆਮ ਤੌਰ 'ਤੇ ਦੁਨਿਆਵੀ ਮਨੁੱਖਾਂ ਦੀ ਧੜੇਬੰਦੀ ਹੁੰਦੀ, ਹਰ ਕੋਈ ਆਸ ਕਰਦਾ ਹੈ। ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਸੋਢੀ ਸੁਲਤਾਨ ਸਤਿਗੁਰੂ ਜੀ ਆਸਾ ਰਾਗ ਅੰਦਰ ਪਵਿੱਤਰ ਸ਼ਬਦ ਉਚਾਰਨ ਕਰਦੇ, ਕਿਸੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ, ਕਿਸੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ, ਕਿਸੀ ਧੜਾ ਕੀਆ ਸਿਕਦਾਰ ਚੌਧਰੀ ਨਾਲ ਆਪਣੇ ਸੁਆਈ, ਹਮਾਰਾ ਧੜਾ ਹਰ ਰਹਿਆ ਸਮਾਈ। ਸਾਡਾ ਜਿਹੜਾ ਧੜਾ ਹੈ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਹਰੀ ਵਾਹਿਗੁਰੂ ਪਰਮੇਸ਼ਰ ਹੈ। ਦੁਨੀਆਂਦਾਰ ਧੜੇ ਬਣਾਉਂਦੇ ਨੇ, ਕੋਈ ਮਿੱਤਰ ਬਣਾਉਂਦਾ ਹੈ, ਕੋਈ ਪੁੱਤਰ ਨਾਲ ਜਿਹੜੀ ਹੈ ਉਹ ਇੱਕ ਹਉਮੈ ਰੱਖਦਾ ਕਿ ਮੇਰੇ ਵਾਸਤੇ ਮੇਰਾ ਪੁੱਤਰ ਹੀ ਹੈ। ਕੋਈ ਆਪਣੇ ਕੁੜਮ 'ਤੇ ਮਾਣ ਕਰਦਾ, ਕੋਈ ਆਪਣੇ ਜਵਾਈ 'ਤੇ ਮਾਣ ਕਰਦਾ।
ਕੋਈ ਸਰਪੰਚ 'ਤੇ ਮਾਣ ਕਰਦਾ, ਸਰਦਾਰ, ਚੌਧਰੀ, ਕੋਈ MLA 'ਤੇ ਮਾਣ ਕਰਦਾ। ਪਰ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਕਹਿੰਦੇ, ਭਾਈ ਸਾਡਾ ਧੜਾ ਤਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ। ਇਸ ਕਰਕੇ ਸਿੱਖ ਹਮੇਸ਼ਾ ਟੇਕ ਜਿਹੜੀ ਹੈ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ 'ਤੇ ਰੱਖਦਾ ਹੈ, ਸਦਾ ਹੀ ਓਟ ਪਰਮੇਸ਼ਰ ਦੀ ਲੈਂਦਾ ਹੈ। ਇਹ ਅਹਿਸਾਸ ਇੱਕ ਬਿਲਵਾਨ ਇੱਛਾ ਹੈ ਇੱਕ ਰੰਗ ਵਿੱਚ ਰੰਗੀਜ ਕੇ ਇਕੱਠਿਆਂ ਜਿਉਣ ਦੀ। ਅੰਮ੍ਰਿਤਪਾਨ ਕਰਕੇ ਇਹਨਾਂ ਦਾ ਕੁੱਲ, ਇਹਨਾਂ ਦਾ ਕਰਮ, ਇਹਨਾਂ ਦਾ ਧਰਮ, ਇਹਨਾਂ ਦੀ ਕਿਰਤ ਜਿਹੜੀ ਹੈ ਉਹ ਨਾਸ ਹੋ ਗਈ ਹੁੰਦੀ। ਬੜੀ ਵਾਰ ਪ੍ਰਸ਼ਨ ਉਠਾਇਆ ਜਾਂਦਾ ਹੈ ਕਿ ਸਿੱਖ ਇੱਕ ਕੌਮ ਹਨ। ਪ੍ਰਸਿੱਧ ਰਾਜਨੀਤਿਕ ਡਾਕਟਰ ਰੈਨਾ ਦੇ ਮਤ ਅਨੁਸਾਰ ਕੌਮੀਅਤ ਇਸ ਲਈ ਦੋ ਵੱਡੀਆਂ ਸ਼ਰਤਾਂ ਹਨ। ਇੱਕ ਕੌਮ ਵਾਸਤੇ ਦੋ ਵੱਡੀਆਂ ਸ਼ਰਤਾਂ, ਜਿਸ ਜਨ ਸਮੂਹ ਉੱਪਰ ਇਹ ਸ਼ਰਤਾਂ ਢੁਕਦੀਆਂ ਨੇ ਉਹ ਵੱਖਰੀ ਕੌਮ ਹੈ। ਇਹ ਸ਼ਰਤਾਂ ਹਨ: ਸਾਂਝਾ ਅਮੀਰ ਪਾਰੰਪਰਿਕ ਵਿਰਸਾ, ਜਿਸ ਉੱਪਰ ਉਹਨਾਂ ਨੂੰ ਗਰਬ ਹੋਵੇ। ਸਾਡਾ ਇੱਕ ਅਮੀਰ ਵਿਰਸਾ ਹੈ ਔਰ ਸਾਨੂੰ ਗਰਬ ਹੈ ਸਾਡੇ ਪੁਰਖਿਆਂ 'ਤੇ, ਜਿਨ੍ਹਾਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ 'ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ। ਔਰ ਹਮੇਸ਼ਾ ਹੀ ਅਰਦਾਸ ਕਰਦੇ ਕਿ ਸਤਿਗੁਰੂ ਜੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਉਣਾ, ਸਿੱਖੀ ਸਿਦਕ ਕੇਸਾਂ ਸੁਆਸਾਂ ਸੰਗ ਨਿਭਾਉਣਾ। ਦੂਸਰੀ ਹੈ ਇਕੱਠਿਆਂ ਜੂਣ ਦੀ ਲਾਲਸਾ। ਜੇਕਰ ਇਹਨਾਂ ਸ਼ਰਤਾਂ ਨੂੰ ਸਵੀਕਾਰ ਕਰ ਲਈਏ ਤਾਂ ਸਿੱਖਾਂ ਨੂੰ ਇੱਕ ਅੱਡਰੀ ਕੌਮ ਤਸਲੀਮ ਕੀਤੇ ਬਿਨਾਂ ਕਿਵੇਂ ਬਣ ਆਵੇਗੀ? ਹਰ ਇੱਕ ਸਿੱਖ ਅੰਮ੍ਰਿਤ ਦੀ ਦਾਤ ਦਾ ਅਧਿਕਾਰੀ ਹੈ। ਇਹ ਸਿੱਖ ਦੀ ਵੱਡੀ ਪ੍ਰਾਪਤੀ ਹੈ ਕਿ ਉਸਨੇ ਅੰਮ੍ਰਿਤਪਾਨ ਕੀਤਾ ਹੈ, ਇਹ ਗੌਰਵ ਵਾਲੀ ਗੱਲ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਇੱਕ ਵੱਖਰੀ ਕੌਮ, ਵੱਖਰੀ ਪਹਿਚਾਣ, ਸਾਨੂੰ ਵੱਖਰਾ ਪਹਿਰਾਵਾ ਜਿਹੜਾ ਸੀ ਉਹ ਬਖਸ਼ਿਸ਼ ਕੀਤਾ। ਅੱਜ ਤਾਂ ਅਸੀਂ ਜਿਹੜਾ ਪਹਿਰਾਵਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਸਾਨੂੰ ਬਖਸ਼ਿਸ਼ ਕੀਤਾ ਸੀ ਉਹਦੇ ਤੋਂ ਦੂਰ ਹੁੰਦੇ ਜਾ ਰਹੇ ਹਾਂ। ਜਦੋਂ ਕੋਈ ਨਿਹੰਗ ਸਿੰਘ ਮਿਲਦਾ ਹੈ, ਨਿਹੰਗ ਸਿੰਘ ਦੇ ਦਰਸ਼ਨ ਦੇਖ ਕੇ ਮਨ ਦੇ ਵਿੱਚ ਨਫ਼ਰਤ ਆਉਂਦੀ ਹੈ ਵੀ ਇਹ ਕਿਹੜਾ ਬਾਣਾ ਪਾਇਆ ਹੋਇਆ। ਪਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਜਿਹੜਾ ਬਾਣਾ ਔਰ ਜੋ ਬਾਣੀ ਸਾਨੂੰ ਬਖਸ਼ਿਸ਼ ਕੀਤੀ, ਉਸ ਬਾਣੇ ਨਾਲ ਜੁੜਨਾ। ਇਸ ਕਰਕੇ ਸਿੱਖ ਦੀ ਕੋਈ ਜਾਤ ਨਹੀਂ ਹੈ। ਸਿੱਖ ਦਾ ਕਰਮ, ਸਿੱਖ ਦਾ ਧਰਮ, ਸਿੱਖ ਦੀ ਕਿਰਤ ਜਿਹੜੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਰਥਾਏ ਸਤਿਗੁਰਾਂ ਨੂੰ ਸਮਰਪਣ ਹੋ ਕਰਕੇ।
ਜਦੋਂ ਸੁਤੇ ਸੇਧੀਏ ਗੁਰੂ ਕੇ ਹੋ ਗਏ, ਫਿਰ ਖਾਲਸੇ ਦਾ ਜਨਮ ਜਿਹੜਾ ਹੈ ਉਹ ਤਾਂ ਫਿਰ ਮੌਤ ਦੇ ਵਿੱਚ ਹੋਇਆ, ਸਿਰ ਦੇ ਕਰਕੇ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬਖਸ਼ਿਸ਼ ਕਰਦੇ, ਸਤਿਗੁਰਾਂ ਨੇ ਪਹਿਲਾਂ ਹੀ ਬਚਨ ਕੀਤਾ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਸ ਲਈ ਅੰਮ੍ਰਿਤ ਪਾਨ ਕਰਕੇ ਸਿੱਖ ਦੁਬਾਰੇ ਗੁਰੂ ਦੇ ਘਰ ਜਨਮਦਾ ਹੈ। ਗੁਰੂ ਦੇ ਜਨਮ ਕੇ ਉਹ ਆਪਣਾ ਆਵਾਗੌਣ ਜਿਹੜਾ ਹੈ ਉਹ ਮਿਟਾ ਲੈਂਦਾ ਹੈ। ਸਤਿਗੁਰ ਕੈ ਜਨਮੇ ਗਮਨ ਮਿਟਾਇਆ। ਜਦੋਂ ਗੁਰੂ ਘਰ ਵਿਖੇ ਜਨਮ ਹੋ ਗਿਆ ਤਾਂ ਇਹਦਾ ਜਿਹੜਾ ਆਵਾਗੌਣ ਦਾ ਚੱਕਰ ਜਿਹੜਾ ਸੀ ਉਹ ਮਿਟ ਗਿਆ, ਕਿਉਂਕਿ ਉਹਨੇ ਬੜਮੁੱਲੀ ਦਾਤ ਜਿਹੜੀ ਸੀ ਪ੍ਰਾਪਤ ਕਰ ਲਈ। ਅੰਮ੍ਰਿਤ ਪੀਆ ਸਤਿਗੁਰ ਦੀਆ, ਅਵਰ ਨਾ ਜਾਣਾ ਦੂਆ ਤੀਆ। ਉਹਦੇ ਅੰਦਰੋਂ ਮੇਰ ਤੇਰ ਦੀ ਭਾਵਨਾ ਜਿਹੜੀ ਸੀ ਉਹ ਮਿਟ ਗਈ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਇਸ ਕਰਕੇ ਹਮੇਸ਼ਾ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੇ ਟੇਕ ਰੱਖਣੀ ਔਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨਾਲ ਜੁੜਨਾ। ਸਾਡਾ ਏਕ ਪਿਤਾ ਏਕਸ ਕੇ ਹਮ ਬਾਰਿਕ ਦੇ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਅਸੀਂ ਪੁੱਤਰ ਹਾਂ। ਇਸ ਕਰਕੇ ਏਕਤਾ ਨੂੰ ਕਾਇਮ ਰੱਖਣਾ ਜ਼ਰੂਰੀ ਹੈ ਹਰ ਇੱਕ ਗੁਰਸਿੱਖ ਲਈ। ਅਸੀਂ ਕਿਸੇ ਵੀ ਜੁੱਟ ਨੂੰ ਆਪਣੇ ਫੈਸਲੇ ਪੰਥ ਉੱਤੇ ਪੰਥਕ ਫੈਸਲੇ ਦੀ ਸ਼ਕਲ ਵਿੱਚ ਥੋਪਣ ਤੋਂ ਵਰਜ ਸਕੀਏ। ਕੋਈ ਇਕੱਲੀ ਸੰਪਰਦਾਇ, ਕੋਈ ਇਕੱਲੀ ਰਾਜਸੀ ਜਮਾਤ ਸਰਬੱਤ ਖਾਲਸਾ ਨਹੀਂ ਹੈ। ਜੇਕਰ ਇਹ ਨਹੀਂ ਮੰਨਾਂਗੇ ਤਾਂ ਸਰਬੱਤ ਖਾਲਸੇ ਹੋ ਜਾਣਗੇ, ਬਹੁਤ ਸਾਰੇ, ਕਈ ਸਾਰੇ ਸਰਬੱਤ ਖਾਲਸੇ ਹੋ ਜਾਣਗੇ। ਪਰ ਸਰਬੱਤ ਖਾਲਸਾ ਤਾਂ ਵਾਹਦ ਇੱਕ ਹੈ। ਸਭ ਸੰਪਰਦਾਵਾਂ ਜਿਸ ਦੇ ਅੰਦਰ ਆ ਜਾਂਦੀਆਂ, ਸਾਰੇ ਧੜੇ ਜਿਸ ਵਿੱਚ ਅਲੋਪ ਹੋ ਜਾਂਦੇ। ਹਰ ਇੱਕ ਸਿੱਖ ਦਾ ਧਰਮ ਹੈ ਹਮੇਸ਼ਾ ਸਰਬੱਤ ਦੇ ਭਲੇ ਲਈ ਅਰਦਾਸ ਕਰਨੀ। ਐਸੀ ਕੌਮੀਅਤ ਦਾ ਸੰਕਲਪ ਬਣਾਈ ਰੱਖਣਾ ਸਾਡਾ ਅਵਿਰਲ ਉਪਰਾਲਾ ਹੋਣਾ ਚਾਹੀਦਾ ਹੈ ਤੇ ਇਸ ਦੀ ਪ੍ਰੇਰਨਾ ਜਿਹੜੀ ਹੈ ਸਰਬੱਤ ਖਾਲਸਾ ਜੀ ਵੱਲੋਂ ਕੀਤੀ ਜਾ ਰਹੀ ਹੈ। ਹਰ ਰੋਜ਼ ਜਦੋਂ ਅਸੀਂ ਅਰਦਾਸ ਵਿੱਚ ਖੜ੍ਹਦੇ ਹਾਂ, ਹਰ ਇੱਕ ਸਿੱਖ ਦੀ ਪਹਿਲੀ ਮੰਗ ਹੀ ਇਹ ਹੁੰਦੀ ਹੈ ਕਿ ਸਰਬੱਤ ਖਾਲਸਾ ਦੀ ਅਰਦਾਸ ਕਰਦਾ ਹਰ ਇੱਕ ਸਿੱਖ। ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀਓ, ਸਰਬੱਤ ਖਾਲਸੇ ਜੀ ਕੀ ਅਰਦਾਸ ਹੈ, ਸਰਬੱਤ ਖਾਲਸਾ ਨੂੰ ਵਾਹਿਗੁਰੂ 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 ਨਾਮ ਚਿੱਤ ਆਵੇ। ਉਹ ਜਦੋਂ ਅਸੀਂ ਇਸ ਅਰਦਾਸ ਵਿੱਚ ਖੜ੍ਹਦੇ ਹਾਂ, ਇਹ ਅਰਦਾਸ ਕਰਦੇ ਹਾਂ, ਤਾਂ ਇਸ ਅਰਦਾਸ ਦੇ ਅਨੁਸਾਰ ਹੀ ਸਾਡਾ ਜੀਵਨ ਜਿਹੜਾ ਹੈ ਉਹ ਹੋਣਾ ਚਾਹੀਦਾ ਹੈ।
ਇਸ ਅਰਦਾਸ ਨੂੰ ਅਸੀਂ ਆਪਣੇ ਹਿਰਦੇ ਅੰਦਰ ਵਸਾਈਏ, ਕਿਉਂਕਿ ਸਾਡਾ ਅਮੀਰ ਵਿਰਸਾ ਹੈ ਜੋ ਅਸੀਂ ਅਰਦਾਸ ਵਿੱਚ ਪੜ੍ਹਦੇ ਹਾਂ, ਜੋ ਅਸੀਂ ਸੰਭਾਲ ਕੇ ਰੱਖਿਆ ਹੋਇਆ ਹੈ, ਔਰ ਹਮੇਸ਼ਾ ਇਸ ਨੂੰ ਸੰਭਾਲ ਕੇ ਰੱਖਣਾ ਹਰ ਇੱਕ ਸਿੱਖ ਦਾ ਜਿਹੜਾ ਧਰਮ ਹੈ, ਫਰਜ਼ ਹੈ। ਸਤਿਗੁਰੂ ਜੀ ਰਹਿਮਤ ਕਰਨ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੀ ਬਖਸ਼ੀ ਹੋਈ ਵਡਮੁੱਲੀ ਦਾਤ, ਕਿਉਂਕਿ ਸਤਿਗੁਰੂ ਸਾਨੂੰ ਗੁਰੂ ਪੰਥ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਲੜ ਲਾ ਕੇ ਗਏ। ਪੰਥ ਕਿਉਂਕਿ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਟੇਕ, ਪੂਜਾ ਅਕਾਲ ਕੀ, ਪਰਚਾ ਸ਼ਬਦ ਦਾ ਔਰ ਦੀਦਾਰ ਖਾਲਸੇ ਕਾ। ਦੀਦਾਰ ਅਸੀਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਕਿੱਥੋਂ ਕਰਨਾ ਹੈ? ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦਾ ਦੀਦਾਰ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਖਾਲਸੇ ਵਿੱਚੋਂ ਸਤਿਗੁਰੂ ਜੀ ਕਹਿੰਦੇ ਮੇਰਾ ਦੀਦਾਰ ਹੋਏਗਾ, ਔਰ ਸਾਡੀ ਆਤਮਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅੰਦਰ। ਇਸ ਕਰਕੇ ਪੰਥ ਅਤੇ ਗ੍ਰੰਥ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਇਹ ਵਡਮੁੱਲੀ ਦੇਣ ਜਿਹੜੀ ਹੈ ਖਾਲਸਾ ਪੰਥ ਨੂੰ ਬਖਸ਼ਿਸ਼ ਕੀਤੀ ਔਰ ਬਾਣੀ ਅਤੇ ਬਾਣੀ ਦੇ ਧਾਰਨੀ ਬਣਾਇਆ। ਇਸ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਟੇਕ ਲੈ ਕਰਕੇ, ਖਾਲਸਾ ਪੰਥ ਵਿੱਚ ਸ਼ਾਮਲ ਹੋ ਕਰਕੇ, ਖੰਡੇ ਬਾਟੇ ਦੀ ਪਾਹੁਲ ਲੈ ਕਰਕੇ ਅਸੀਂ ਆਪਣੇ ਜੀਵਨ ਨੂੰ ਸੁਚੱਜਾ, ਸੁਖਾਵਾਂ ਸਵਾਰ ਸਕੀਏ, ਸਫਲਾ ਬਣਾ ਸਕੀਏ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।